ਜਿਨ੍ਹਾਂ ਨੇ ਦੂਜਾ ਘਰ ਲੈਣਾ, ਤੀਜਾ ਘਰ ਲੈਣਾ, ਪਹਿਲਾ ਘਰ ਲੈਣਾ, ਜੋ ਵੀ ਤੁਹਾਡੇ ਪਲਾਨਸ ਹੈ ਤੁਸੀਂ ਡਿਸਕਸ ਕਰੋ, ਸਾਰਾ ਕੁਝ ਅਵੇਲੇਬਲ ਹੈ। ਸੰਜੀਵ ਜਾਂਗਰਾ ਸਾਹਿਬ ਨਾਲ ਆਪਾਂ ਕਿਸੇ ਵੀ ਟਾਈਮ ਮੰਡੇ ਟੂ ਫਰਾਈਡੇ ਆਪਾਂ ਬੜੇ ਆਰਾਮ ਦੇ ਨਾਲ ਗੱਲ ਕਰ ਸਕਦੇ ਹਾਂ। ਭਾਜੀ, ਲਾਸਟ ਵੀਡੀਓ ਬੜੀ ਵਧੀਆ, ਜਿਹੜੇ ਸਾਡੇ ਦਰਸ਼ਕ ਸਰੋਤੇ ਨੇ ਫੇਸਬੁੱਕ ਤੇ, ਉਹਨਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਲਾਈਕ ਕੀਤੀ ਵੀਡੀਓ।
ਹਾਂਜੀ। ਜਿਹੜੀ ਪਿਛਲੀ ਵੀਡੀਓ ਆਪਾਂ ਬਣਾਈ ਸੀ, ਉਹਦੇ ਵਿੱਚ ਮੈਨੂੰ ਕਾਫੀ ਲੋਕਾਂ ਦੇ ਫੋਨ ਵੀ ਆਏ, ਐਂਡ ਸਪੈਸ਼ਲੀ ਜਦੋਂ ਮੈਂ ਇੱਕ ਚੀਜ਼ ਕਹੀ ਸੀ ਕਿ ਰਾਦਰ ਦੈਨ ਸਿਰਫ ਆਪਣਾ ਫੋਕਸ ਮੋਰਗੇਜ ਲਾਉਣ ਦੀ ਬਜਾਏ ਤੁਸੀਂ ਬਿਜ਼ਨਸ ਐਕਸਪੈਂਡ ਕਰਨ ਲਈ ਲਾਓ ਜਾਂ ਐਮਰਜੈਂਸੀ ਫੰਡ ਬਣਾਉਣ ਦੇ ਲਈ ਲਾਓ, ਤਾਂ ਕਈਆਂ ਨੂੰ ਉਹ ਚੀਜ਼ ਬਹੁਤ ਵਧੀਆ ਲੱਗੀ।
ਜੀ।
ਕਿ ਮਾਰਕੀਟ ਗੁੱਡ ਨਿਊਜ਼ ਇਹ ਹੈ ਕਿ ਪਿਛਲੇ ਅਗਲੇ ਦੋ ਹਫ਼ਤਿਆਂ ਦੇ ਵਿੱਚ O C R ਦੀ ਅਨਾਉਂਸਮੈਂਟ ਹੈ। ਅਸੀਂ ਐਕਸਪੈਕਟ ਕਰ ਰਹੇ ਹਾਂ ਰਿਜ਼ਰਵ ਬੈਂਕ ਘੱਟੋ ਘੱਟ ਨਹੀਂ ਪੰਜਾਹ ਬੇਸਿਸ ਪੁਆਇੰਟ ਦੇ ਨਾਲ ਆਪਣਾ ਜਿਹੜਾ ਅਫੀਸ਼ੀਅਲ ਕੈਸ਼ ਰੇਟ ਘੱਟ ਕਰੂਗਾ ਉੱਨੀ ਫੈਬਰੂਅਰੀ ਨੂੰ।
ਜੀ।
ਜੇ ਉਹ ਕਰਦੇ ਆ ਤੇ ਉਹਦੇ ਨਾਲ ਜਿਹੜੇ ਇੰਟਰਸਟ ਰੇਟਸ ਆ ਸ਼ੋਰਟ ਟਰਮ ਵਾਲੇ ਥੋੜ੍ਹੇ ਜਿਹੇ ਥੱਲੇ ਆਉਗੇ ਹੋਰ ਜ਼ਿਆਦਾ।
ਵੱਡਾ ਸਵਾਲ ਹੈ ਇੱਕ, ਮੈਨੂੰ ਵੀ ਕਾਫੀ, ਜਿਹੜੇ ਮੈਂ ਹੈਮਿਲਟਨ ਤੋਂ ਬਿਲੋਂਗ ਕਰਦਾ, ਹੈਮਿਲਟਨ ਤੋਂ ਵੀ ਮੈਨੂੰ ਕਾਫੀ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੇ ਸਵਾਲ ਕੀਤਾ ਕਿ ਇਕਿਊਟੀ, ਹੁਣ ਕੋਈ ਸਾਡਾ ਵੀ ਟਰੱਕ ਡਰਾਈਵਰ ਹੈ ਤੇ ਭੈਣ ਜੀ ਹੁਣੀ ਸਾਡੇ ਕਾਊਂਟਡਾਊਨ ਜੌਬ ਕਰਦੇ ਫੁੱਲ ਟਾਈਮ, ਛੋਟਾ ਜਿਹਾ ਪਰਿਵਾਰ ਹੈ, ਉਹਨਾਂ ਨੂੰ ਤਿੰਨ ਜਾਂ ਚਾਰ ਸਾਲ ਘਰ ਲਏ ਹੋ ਗਏ, ਪਰ ਛੋਟਾ ਜਿਹਾ ਘਰ ਹੋ, ਜਿਵੇਂ ਯੂਨਿਟ ਆਪਾਂ ਕਹਿੰਦੇ ਆ, ਉਹ ਬਾਏ ਕਰਨਾ ਚਾਹੁੰਦੇ ਆ ਵੀ ਚਲੋ ਇੱਕ ਇਨਵੈਸਟਮੈਂਟ ਪ੍ਰਾਪਰਟੀ ਆਪਾਂ ਲੈ ਲੈਣੀ ਆ।
ਹਾਂਜੀ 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 ਹਾਂਜੀ
ਦੂਜੀ ਚਾਰ ਪੰਜ ਸਾਲ ਤੋਂ ਤੁਸੀਂ ਜਿਹੜਾ ਲੋਨ ਹੈ ਉਤਾਰ ਰਹੇ ਹੋ, ਲੋਨ ਭਰ ਰਹੇ ਹੋ ਤੁਸੀਂ,
ਹਾਂਜੀ ਕਿ ਆਪਣੇ ਸਪੈਸ਼ਲੀ ਇੰਡੀਅਨਸ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਆਪਾਂ ਸਾਰਾ ਫੋਕਸ ਲਾ ਦਿੰਦੇ ਕਿ ਨਹੀਂ, ਮੈਨੂੰ ਪਹਿਲਾਂ ਆਪਣਾ ਘਰ ਫ੍ਰੀ ਕਰਨਾ ਮੈਂ, ਉਸ ਤੋਂ ਬਾਅਦ ਮੈਂ ਦੂਸਰੀ ਪ੍ਰਾਪਰਟੀ ਲਵਾਂਗਾ।
ਫ੍ਰੀ ਕਰਨਾ। ਜੀ
ਪਰ ਉੱਥੇ ਪ੍ਰੋਬਲਮ ਇਹ ਹੈ ਕਿ ਚਲੋ ਠੀਕ ਹੈ, ਜਿਹੜੀ ਤੁਹਾਨੂੰ ਤੀਹ ਸਾਲ ਲੱਗਣੇ ਸੀ ਕਿ ਮੋਰਗੇਜ ਲਾਉਣ ਲਈ, ਤੁਹਾਨੂੰ ਜੇ ਤੁਸੀਂ ਪੰਦਰਾਂ ਸਾਲ ਚ ਲਾਤੀ, ਪਰ ਉੱਥੇ ਪ੍ਰੋਬਲਮ ਇਹ ਹੈ ਕਿ ਅੱਜ ਜਿਹੜੀ ਤੁਸੀਂ ਪ੍ਰਾਪਰਟੀ ਲੈਂਦੇ ਆ, ਜੋ ਅੱਜ ਤੋਂ ਦਸ ਸਾਲ ਬਾਅਦ ਜੋ ਡਬਲ ਹੋ ਜਾਂਦੀ ਵੈਲਿਊ ਦੇ ਵਿੱਚ।
ਜੀ ਜੀ
ਸੋ ਰਾਦਰ ਦੈਨ ਤੁਸੀਂ ਸਿਰਫ ਫੋਕਸ ਲਾਓ ਆਪਣੀ ਮੋਰਗੇਜ ਪੇ ਕਰਨ ਲਈ, ਜੇ ਤੁਸੀਂ ਇੱਕ ਇਨਵੈਸਟਮੈਂਟ ਪ੍ਰਾਪਰਟੀ ਲੈ ਕੇ ਛੱਡੀ ਹੁੰਦੀ ਨਾਲ ਸੱਤ ਅੱਠ ਲੱਖ ਦੀ, ਤੇ ਉਹ ਅੱਜ ਤੋਂ ਦਸ ਸਾਲ ਬਾਅਦ ਉਹ ਹੋ ਜਾਂਦੀ ਹੈ ਡੇਢ ਮਿਲੀਅਨ ਦੀ।
ਜੀ ਜੀ ਬਿਲਕੁਲ।
ਠੀਕ ਹੈ, ਤੇ ਉਹ ਫਿਰ ਤੁਸੀਂ ਕੀ ਕਰੋ, ਤੁਸੀਂ ਉਹ ਇਨਵੈਸਟਮੈਂਟ ਪ੍ਰਾਪਰਟੀ ਸੈੱਲ ਕਰ ਦਿਓ ਦਸ ਸਾਲ ਬਾਅਦ, ਤੇ ਤੁਸੀਂ ਜੋ ਉਹ 'ਚੋਂ ਤੁਹਾਨੂੰ ਮੁਨਾਫਾ ਆਉਂਦਾ ਉਹ ਚੱਕੋ ਤੇ ਆਪਣੀ ਮੋਰਗੇਜ ਲਾ ਦਿਓ।
ਜੀ। ਇੱਕ ਕਹਾਵਤ ਹੈ ਕਿ ਕਾਰੋਬਾਰ ਤੋਂ ਘਰ ਬਣਦਾ, ਪਰ ਨਿਊਜ਼ੀਲੈਂਡ ਦੇ ਵਿੱਚ ਕਹਾਵਤ ਇਹ ਬਣ ਗਈ ਕਿ ਪਹਿਲਾਂ ਆਪਾਂ ਘਰ ਲਈਏ ਫਿਰ ਕਾਰੋਬਾਰ ਸੈੱਟ ਕਰਾਂਗੇ।
ਹਾਂਜੀ।
ਤੁਹਾਨੂੰ ਲੱਗਦਾ ਕਿ ਪੱਚੀ ਦੇ ਵਿੱਚ ਉਵੇਂ ਦਾ ਕੋਈ ਸਿਨੈਰੀਓ ਬੂਮ ਦੇਖਣ ਨੂੰ ਮਿਲੇਗਾ ਘਰਾਂ ਵਿੱਚ?
ਜਿੱਦਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਹੋਇਆ ਸੀ ਲੋਕਡਾਊਨ ਤੇ ਬਾਅਦ, ਇੰਨੀ ਤੇਜ਼ੀ ਨਾਲ ਨਹੀਂ ਜਾਣੀ ਮਾਰਕੀਟ ਉੱਪਰ।
ਜੀ
It will be very stable ਜਿਹਾ ਮਾਰਕੀਟ ਰਹਿਣੀ ਹੈ ਅਗਲੇ ਦੋ ਤਿੰਨ ਸਾਲ।
ਜੀ ਪਰ ਫਰਕ ਪਏਗਾ।
ਫਰਕ ਡੈਫੀਨਿਟਲੀ ਪਏਗਾ ਤੁਹਾਡੀ।
ਜਾਂਗਰਾ ਸਾਹਿਬ, ਹੋਰ ਸੀ loan market ਇਕੱਲੇ ਘਰਾਂ ਤੇ ਕਮਰਸ਼ੀਅਲ ਦੇ ਵਿੱਚ ਹੀ ਕੰਮ ਕਰ ਰਿਹਾ ਕਿ ਕਾਰਾਂ, ਟਰੱਕਾਂ, ਜਿਹੜੀਆਂ ਗੱਡੀਆਂ ਉਹਨਾਂ ਦੇ ਵਿੱਚ ਵੀ ਕੰਮ ਕਰ ਰਿਹਾ, ਉਹ ਵੀ ਦੱਸੋ ਪਲੀਜ਼।
ਅਸੀਂ ਤਕਰੀਬਨ ਹਰ ਤਰ੍ਹਾਂ ਦਾ ਹੀ ਫਾਈਨੈਂਸ ਕਰਦੇ ਹਾਂ, ਕਮਰਸ਼ੀਅਲ ਤੋਂ ਲੈ ਕੇ ਐਸੈਟ ਫਾਈਨੈਂਸ।
ਜੀ
ਜੇ ਤੁਹਾਨੂੰ ਕੋਈ ਬਹੁਤ ਸਾਰੇ ਸਾਨੂੰ ਕਲਾਇੰਟਸ ਦੇ ਫੋਨ ਆਉਂਦੇ ਕਿ ਨਹੀਂ, ਮੈਂ ਸੈਲਫ ਇੰਪਲੋਇਡ ਬਣਨਾ, ਮੈਨੂੰ ਮਸ਼ੀਨਰੀ ਬਾਏ ਕਰਨੀ ਆ, ਅਸੀਂ ਕੋਈ ਵੱਡੇ ਹੈਵੀ ਇਕਵਿਪਮੈਂਟਸ ਬਾਏ ਕਰਨੇ ਜਾਂ ਟਰੱਕ ਲੈਣਾ ਕਿਸੇ ਨੇ, ਇੱਦਾਂ ਦੀ ਚੀਜ਼ਾਂ, ਉਹ ਸਾਰੇ ਅਸੀਂ ਸਾਡੀ ਇਨ ਹਾਊਸ ਟੀਮ ਆ ਜਿਹੜੀ ਸਾਰੀ ਲੁੱਕ ਆਫਟਰ ਕਰਦੀ ਹੈ।
ਜੀ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਤੁਹਾਡਾ ਦੋਸਤ ਲਾਡੀ ਸਿੰਘ ਪਟਿਆਲਾ। ਤੇ ਸਾਡੇ ਸਟੂਡੀਓ ਦੇ ਵਿੱਚ ਅੱਜ ਬਹੁਤ ਹੀ ਪਿਆਰੀ ਜੀ ਅ, ਸ਼ਖਸੀਅਤ, ਜਿਨ੍ਹਾਂ ਨੇ ਲੰਬੇ ਟਾਈਮ ਤੋਂ ਬਹੁਤ ਵੱਡਾ ਤਜਰਬਾ ਉਹਨਾਂ ਦਾ, Loan market ਦੇ ਸੰਜੀਵ ਜਾਂਗਰਾ ਸਾਹਿਬ। ਅਸੀਂ ਅ, ਪਿੱਛੇ ਵੀ ਇੱਕ ਵੀਡੀਓ ਕੀਤੀ ਸੀ ਕੋਫੀ ਵਿਦ ਰੇਡੀਓ SadeAala ਤੇ ਤੁਸੀਂ ਬਹੁਤ ਪਿਆਰ ਦਿੱਤਾ ਸੀ, ਤੁਹਾਡੇ ਕਮੈਂਟ ਵੀ ਆਏ ਤੇ ਕਈ ਅ, ਜਿਹੜੇ ਸਾਡੇ ਮਿੱਤਰ ਪਿਆਰੇ ਦੋਸਤ ਨੇ, ਉਹਨਾਂ ਨੇ ਸੰਜੀਵ ਜਾਂਗਰਾ ਸਾਹਿਬ ਨਾਲ ਰਾਬਤਾ ਵੀ ਕੀਤਾ। ਤੇ ਬਹੁਤ ਈਜ਼ੀ ਹੈ Loan market ਦੇ ਕਿਸੇ ਵੀ ਟੀਮ ਮੈਂਬਰ ਦੇ ਨਾਲ ਜਾਂ ਸੰਜੀਵ ਜਾਂਗਰਾ ਸਾਹਿਬ ਦੇ ਨਾਲ ਗੱਲ ਕਰਨੀ। ਇਹਨਾਂ ਦਾ ਈਮੇਲ ਬਿਲਕੁਲ ਅ, ਤੁਸੀਂ ਸਾਡੀ ਸਕਰੀਨ ਤੇ ਫੋਨ ਨੰਬਰਸ ਦੇਖ ਰਹੇ ਹੋ, ਜਿਹੜਾ ਇਹਨਾਂ ਨਾਰਮਲ ਨੰਬਰ ਹੈ ਆਫਿਸ ਦਾ ਉਹ ਵੀ ਤੁਸੀਂ ਦੇਖ ਰਹੇ ਹੋ। ਤੇ ਸੰਜੀਵ ਜਾਂਗਰਾ ਸਾਹਿਬ ਨਾਲ ਆਪਾਂ ਕਿਸੇ ਵੀ ਟਾਈਮ ਮੰਡੇ ਟੂ ਫਰਾਈਡੇ ਆਪਾਂ ਬੜੇ ਆਰਾਮ ਦੇ ਨਾਲ ਗੱਲ ਕਰ ਸਕਦੇ ਹਾਂ। ਜਿਨ੍ਹਾਂ ਨੇ ਦੂਜਾ ਘਰ ਲੈਣਾ, ਤੀਜਾ ਘਰ ਲੈਣਾ, ਪਹਿਲਾ ਘਰ ਲੈਣਾ, ਜੋ ਵੀ ਤੁਹਾਡੇ ਪਲਾਨਸ ਹੈ ਤੁਸੀਂ ਡਿਸਕਸ ਕਰੋ, ਸਾਰਾ ਕੁਝ ਅਵੇਲੇਬਲ ਹੈ। ਕੈਵੰਡਿਸ਼ ਡਰਾਈਵ ਤੇ ਇਹਨਾਂ ਦਾ ਆਫਿਸ ਹੈ। ਤੇ ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਾਂਗੇ, ਜੀ ਆਇਆਂ ਨੂੰ ਕਰਾਂਗੇ। ਅ, ਭਾਜੀ ਬਹੁਤ ਬਹੁਤ ਸਵਾਗਤ ਹੈ ਰੇਡੀਓ SadeAala studio. ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਸਤਿ ਸ੍ਰੀ ਅਕਾਲ।
ਜੀ ਭਾਜੀ, ਲਾਸਟ ਵੀਡੀਓ ਬੜੀ ਵਧੀਆ, ਅ, ਜਿਹੜੇ ਸਾਡੇ ਦਰਸ਼ਕ ਸਰੋਤੇ ਨੇ ਫੇਸਬੁੱਕ ਤੇ, ਉਹਨਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਲਾਈਕ ਕੀਤੀ ਵੀਡੀਓ।
ਹਾਂਜੀ
ਤੇ ਰੁਝਾਨ ਭਾਜੀ ਕਿਵੇਂ ਚੱਲ ਰਿਹਾ ਮਾਰਕੀਟ ਦਾ? ਆਪਾਂ ਮਾਰਕੀਟ ਦੇ ਬਾਬਤ ਵੀ ਜ਼ਰੂਰ ਗੱਲ ਕਰਾਂਗੇ, ਕੀ ਹੋ ਸਕਦਾ ਹੁਣ ਦੇ ਟਾਈਮ 'ਚ।
ਹਾਂਜੀ, ਜਸਟ ਜਿਹੜੀ ਪਿਛਲੀ ਵੀਡੀਓ ਆਪਾਂ ਬਣਾਈ ਸੀ, ਉਹਦੇ ਵਿੱਚ ਮੈਨੂੰ ਕਾਫੀ ਲੋਕਾਂ ਦੇ ਫੋਨ ਵੀ ਆਏ, ਐਂਡ ਸਪੈਸ਼ਲੀ ਜਦੋਂ ਮੈਂ ਇੱਕ ਚੀਜ਼ ਕਹੀ ਸੀ ਕਿ ਰਾਦਰ then ਸਿਰਫ ਆਪਣਾ ਫੋਕਸ ਮੋਰਗੇਜ ਲਾਉਣ ਦੀ ਬਜਾਏ ਤੁਸੀਂ ਬਿਜ਼ਨਸ ਐਕਸਪੈਂਡ ਕਰਨ ਲਈ ਲਾਓ ਜਾਂ ਐਮਰਜੈਂਸੀ ਫੰਡ ਬਣਾਉਣ ਦੇ ਲਈ ਲਾਓ, ਤਾਂ ਕਈਆਂ ਨੂੰ ਉਹ ਚੀਜ਼ ਬਹੁਤ ਵਧੀਆ ਲੱਗੀ, ਕਿਉਂਕਿ ਆਪਾਂ ਟਰਾਈ ਕਰਦੇ ਰਹਿੰਦੇ ਕਿ ਹਾਂ ਦਸ ਵੀਹ ਡਾਲਰ ਬਚਾ ਲਈਏ ਵਿਆਜ ਦੇ, ਪਰ ਦਸ ਵੀਹ ਡਾਲਰ ਬਚਾਉਣ ਦੀ ਬਜਾਏ ਤੁਸੀਂ ਉਹ ਦਸ ਡਾਲਰ ਨੂੰ ਹਜ਼ਾਰ 'ਚ ਕਿੱਦਾਂ ਕਨਵਰਟ ਕਰ ਸਕਦੇ, ਉਹਦੇ ਲਈ ਕਾਫੀ ਬੰਦਿਆਂ ਦੇ ਫੋਨ ਆਏ ਮੈਨੂੰ।
ਜੀ ਜੀ ਕਨਵਰਟ ਕਰੋ
ਬਾਕੀ ਮਾਰਕੀਟ ਗੁੱਡ ਨਿਊਜ਼ ਇਹ ਹੈ ਕਿ ਪਿਛਲੇ ਅਗਲੇ ਦੋ ਹਫ਼ਤਿਆਂ ਦੇ ਵਿੱਚ O C R ਦੀ ਅਨਾਉਂਸਮੈਂਟ ਹੈ। ਅਸੀਂ ਐਕਸਪੈਕਟ ਕਰ ਰਹੇ ਹਾਂ ਰਿਜ਼ਰਵ ਬੈਂਕ ਘੱਟੋ ਘੱਟ ਨਹੀਂ ਪੰਜਾਹ ਬੇਸਿਸ ਪੁਆਇੰਟ ਦੇ ਨਾਲ ਆਪਣਾ ਜਿਹੜਾ ਅਫੀਸ਼ੀਅਲ ਕੈਸ਼ ਰੇਟ ਘੱਟ ਕਰੂਗਾ ਉੱਨੀ ਫੈਬਰੂਅਰੀ ਨੂੰ।
ਜੀ,
ਜੇ ਉਹ ਕਰਦੇ ਆ ਤੇ ਉਹਦੇ ਨਾਲ ਜਿਹੜੇ ਇੰਟਰਸਟ ਰੇਟਸ ਆ ਸ਼ੋਰਟ ਟਰਮ ਵਾਲੇ ਥੋੜ੍ਹੇ ਜਿਹੇ ਥੱਲੇ ਆਉਗੇ ਹੋਰ ਜ਼ਿਆਦਾ।
ਥੋੜੇ ਘਟਣਗੇ।
ਹਾਂਜੀ, ਆਲਰੇਡੀ ਘੱਟ ਰਹੇ ਆ ਬੈਂਕਸ ਕੰਪੀਟਿੰਗ। ਬਾਕੀ ਉਹ ਐਂਡ ਆਫ ਦਾ ਡੇ ਸਾਰਾ ਡਿਪੈਂਡ ਕਰੂਗਾ ਕਿ ਹੋਲਸੇਲ ਸਵਾਪ ਰੇਟ ਕੀ ਕਰਦੇ ਆ, ਕਿਉਂਕਿ ਬੈਂਕਸ ਜਿਹੜੇ ਆ ਉਹ ਪੈਸਾ ਸਿਰਫ ਰਿਜ਼ਰਵ ਬੈਂਕ ਤੋਂ ਬੋਰੋ ਨਹੀਂ ਕਰਦੇ, ਉਹ ਪੈਸਾ ਓਵਰਸੀਜ਼ ਤੋਂ ਵੀ ਆਉਂਦਾ। ਜੇ ਤੁਸੀਂ ਆਪਾਂ ਵਾਪਸ ਜਾਈਏ ਮਹੀਨਾ ਕੁ ਪਹਿਲਾਂ, ਜਦੋਂ ਦੋ ਮਹੀਨੇ ਪਹਿਲਾਂ ਜਦੋਂ ਟਰੰਪ ਜਿੱਤਿਆ ਸੀ ਉੱਥੇ ਅਮਰੀਕਾ ਦੇ ਵਿੱਚ, ਤੇ ਲੋਕਾਂ ਨੂੰ ਇਹ ਲੱਗਦਾ ਸੀ ਇਨਫਲੇਸ਼ਨ ਸ਼ਾਇਦ ਹੋਰ ਵੱਧ ਜਾਣੀ ਆ, ਤੇ ਹੋਲਸੇਲ ਸਵਾਪ ਰੇਟ ਥੋੜ੍ਹੇ ਜਿਹੇ ਵੱਧ ਗਏ ਸੀਗੇ।
ਜੀ
ਤਾਂ ਕਰਕੇ ਜਿਹੜੀ ਪਿਛਲੀ O C R ਦੀ ਅਨਾਉਂਸਮੈਂਟ ਹੋਈ ਸੀਗੀ, ਬੈਂਕਸ ਨੇ ਐਕਚੁਅਲ ਦੇ ਵਿੱਚ ਰੇਟ ਘਟਾਏ ਹੀ ਨਹੀਂ।
ਜੀ
ਉਹਨਾਂ ਨੂੰ ਲੱਗਦਾ ਸੀ ਕਿ ਨਹੀਂ, ਹਜੇ ਸਾਨੂੰ ਪਤਾ ਨਹੀਂ ਕਿ ਕਿੱਧਰ ਨੂੰ ਜਾਣੀ ਹੈ ਡਾਇਰੈਕਸ਼ਨ।
ਜੀ
ਪਰ ਹੁਣ ਲੱਗ ਰਿਹਾ ਹੈ ਕਿ ਜਿਹੜੇ ਹੋਲਸੇਲ ਸਵਾਪ ਰੇਟ ਆ ਉਹ ਹੌਲੀ ਹੌਲੀ ਥੱਲੇ ਆਉਣੇ ਸ਼ੁਰੂ ਹੋ ਗਏ, ਲੋਕੀ ਨੋਰਮਲਾਈਜ਼ ਜੇ ਹੋ ਗਏ ਇਸ ਟਾਈਮ, ਤੇ ਉਹਦੇ ਨਾਲ ਤੁਹਾਡੇ ਜਿਹੜੇ ਆ ਇੱਕ ਸਾਲ ਦਾ ਰੇਟ, ਛੇ ਮਹੀਨੇ ਦਾ ਰੇਟ, ਇਹ ਵਾਲੇ ਵੀ ਥੱਲੇ ਆਉਣੇ ਸ਼ੁਰੂ ਹੋ ਜਾਣੇ ਆ।
ਜੀ ਜੀ। ਤੇ ਭਾਜੀ ਅ, ਵੱਡਾ ਸਵਾਲ ਹੈ ਇੱਕ, ਮੈਨੂੰ ਵੀ ਕਾਫੀ, ਜਿਹੜੇ ਮੈਂ ਹੈਮਿਲਟਨ ਤੋਂ ਬਿਲੋਂਗ ਕਰਦਾ, ਹੈਮਿਲਟਨ ਤੋਂ ਵੀ ਮੈਨੂੰ ਕਾਫੀ ਅ, ਜਿਹੜੇ ਸਾਡੇ ਦਰਸ਼ਕ ਨੇ, ਉਹਨਾਂ ਨੇ ਸਵਾਲ ਕੀਤਾ ਕਿ ਇਕਿਊਟੀ, ਹੁਣ ਕੋਈ ਸਾਡਾ ਵੀ ਟਰੱਕ ਡਰਾਈਵਰ ਹੈ ਤੇ ਭੈਣ ਜੀ ਹੁਣੀ ਸਾਡੇ ਕਾਊਂਟਡਾਊਨ ਜੌਬ ਕਰਦੇ ਫੁੱਲ ਟਾਈਮ, ਛੋਟਾ ਜਿਹਾ ਪਰਿਵਾਰ ਹੈ, ਉਹਨਾਂ ਨੂੰ ਤਿੰਨ ਜਾਂ ਚਾਰ ਸਾਲ ਘਰ ਲਏ ਹੋ ਗਏ, ਪਰ ਛੋਟਾ ਜਿਹਾ ਘਰ ਹੋ, ਜਿਵੇਂ ਯੂਨਿਟ ਆਪਾਂ ਕਹਿੰਦੇ ਆ, ਉਹ ਬਾਏ ਕਰਨਾ ਚਾਹੁੰਦੇ ਆ ਵੀ ਚਲੋ ਇੱਕ ਇਨਵੈਸਟਮੈਂਟ ਪ੍ਰਾਪਰਟੀ ਆਪਾਂ ਲੈ ਲੈਣੀ ਆ।
ਹਾਂਜੀ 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 ਹਾਂਜੀ
ਦੂਜੀ ਚਾਰ ਪੰਜ ਸਾਲ ਤੋਂ ਤੁਸੀਂ ਅ, ਜਿਹੜਾ ਲੋਨ ਹੈ ਉਤਾਰ ਰਹੇ ਹੋ, ਲੋਨ ਭਰ ਰਹੇ ਹੋ ਤੁਸੀਂ, ਉਹਦੇ ਬਾਬਤ ਆਪਾਂ ਕੀ ਕਹਿ ਸਕਦੇ ਹਾਂ?
ਹਾਂਜੀ ਹਾਂਜੀ ਜ਼ਰੂਰ। ਅਮ, ਤੁਸੀਂ ਇਹ ਦੇਖਣਾ ਕਿ ਰਾਦਰ then ਤੁਸੀਂ ਸਾਰੀ ਫੋਕਸ ਇੱਕ ਆਪਣਾ ਘਰ ਦਾ ਜਿਹੜਾ ਲੋਨ ਆ ਉਹਨੂੰ ਲਾਹਣ ਦੀ ਬਜਾਏ ਤੁਸੀਂ ਉਹਨੂੰ ਇਕੁਇਟੀ ਨੂੰ ਯੂਜ਼ ਕਰੋ, ਕਿਉਂਕਿ ਆਪਣੇ ਸਪੈਸ਼ਲੀ ਇੰਡੀਅਨਸ ਦੀ ਪ੍ਰੋਬਲਮ ਇਹ ਹੁੰਦੀ ਹੈ ਕਿ ਆਪਾਂ ਸਾਰਾ ਫੋਕਸ ਲਾ ਦਿੰਦੇ ਕਿ ਨਹੀਂ, ਮੈਨੂੰ ਪਹਿਲਾਂ ਆਪਣਾ ਘਰ ਫ੍ਰੀ ਕਰਨਾ ਮੈਂ, ਉਸ ਤੋਂ ਬਾਅਦ ਮੈਂ ਦੂਸਰੀ ਪ੍ਰਾਪਰਟੀ ਲਵਾਂਗਾ।
ਯੂਜ਼ ਕੀਤਾ ਜਾਏ, ਫ੍ਰੀ ਕਰਨਾ। ਜੀ
ਪਰ ਉੱਥੇ ਪ੍ਰੋਬਲਮ ਇਹ ਹੈ ਕਿ ਚਲੋ ਠੀਕ ਹੈ, ਜਿਹੜੀ ਤੁਹਾਨੂੰ ਤੀਹ ਸਾਲ ਲੱਗਣੇ ਸੀ ਕਿ ਮੋਰਗੇਜ ਲਾਹਣ ਨੇ, ਤੁਹਾਨੂੰ ਜੇ ਤੁਸੀਂ ਪੰਦਰਾਂ ਸਾਲ ਚ ਲਾਤੀ, ਪਰ ਉੱਥੇ ਪ੍ਰੋਬਲਮ ਇਹ ਹੈ ਕਿ ਅੱਜ ਜਿਹੜੀ ਤੁਸੀਂ ਪ੍ਰਾਪਰਟੀ ਲੈਂਦੇ ਆ, ਜੋ ਅੱਜ ਤੋਂ ਦਸ ਸਾਲ ਬਾਅਦ ਜੋ ਡਬਲ ਹੋ ਜਾਂਦੀ ਵੈਲਿਊ ਦੇ ਵਿੱਚ।
ਜੀ ਜੀ
ਸੋ ਰਾਦਰ then ਤੁਸੀਂ ਸਿਰਫ ਫੋਕਸ ਲਾਓ ਆਪਣੀ ਮੋਰਗੇਜ ਪੇ ਕਰਨ ਲਈ, ਜੇ ਤੁਸੀਂ ਇੱਕ ਇਨਵੈਸਟਮੈਂਟ ਪ੍ਰਾਪਰਟੀ ਲੈ ਕੇ ਛੱਡੀ ਹੁੰਦੀ ਨਾਲ ਸੱਤ ਅੱਠ ਲੱਖ ਦੀ, ਤੇ ਉਹ ਅੱਜ ਤੋਂ ਦਸ ਸਾਲ ਬਾਅਦ ਉਹ ਹੋ ਜਾਂਦੀ ਹੈ ਡੇਢ ਮਿਲੀਅਨ ਦੀ।
ਜੀ ਜੀ ਬਿਲਕੁਲ।
ਠੀਕ ਹੈ, ਤੇ ਉਹ ਫਿਰ ਤੁਸੀਂ ਕੀ ਕਰੋ, ਤੁਸੀਂ ਉਹ ਇਨਵੈਸਟਮੈਂਟ ਪ੍ਰਾਪਰਟੀ ਸੈੱਲ ਕਰ ਦਿਓ ਦਸ ਸਾਲ ਬਾਅਦ, ਤੇ ਤੁਸੀਂ ਜੋ ਉਹ 'ਚੋਂ ਤੁਹਾਨੂੰ ਮੁਨਾਫਾ ਆਉਂਦਾ ਉਹ ਚੱਕੋ ਤੇ ਆਪਣੀ ਮੋਰਗੇਜ ਲਾ ਦਿਓ।
ਜੀ ਜੀ ਭਾਜੀ, ਚਾਰ ਸਾਲ ਬਾਅਦ ਪਹਿਲਾਂ ਕਿਸੇ ਨੇ ਘਰ ਲਿਆ ਅੱਠ ਲੱਖ ਦਾ, ਜਸਟ ਆਪਾਂ ਐਗਜ਼ਾਮਪਲ ਦੇ ਦਈਏ, ਅੱਠ ਲੱਖ ਦਾ ਘਰ ਲੈਣ ਤੋਂ ਬਾਅਦ ਚਾਰ ਸਾਲ ਤੋਂ ਆਪਣੀਆਂ ਜਿਹੜੀਆਂ ਇਨਵੈਸਟ ਆਪਣਾ ਮੋਰਗੇਜ ਹੈ ਉਹ ਭਰ ਰਿਹਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਉਹ ਕਹਿੰਦਾ ਕਿ ਮੇਰੇ ਕੋਲ ਯਾਰ ਤਕਰੀਬਨ ਦੋ ਲੱਖ ਡਾਲਰ ਜਾਂ ਡੇਢ ਲੱਖ ਡਾਲਰ ਮੈਂ ਇਕਿਊਟੀ ਮੇਰੇ ਕੋਲ ਪਈ ਹੈ ਤੇ ਮੈਂ ਛੇ ਲੱਖ ਡਾਲਰ ਦਾ ਇੱਕ ਯੂਨਿਟ ਜਾਂ ਛੋਟਾ ਘਰ ਲੈਣਾ ਹੈ।
ਹਾਂਜੀ ਹਾਂਜੀ
ਉਹਨਾਂ ਨੂੰ ਬੜੀ ਔਖਾਈ ਹੋ ਰਹੀ ਹੈ ਕਿ ਯਾਰ ਉਹ ਕਿੱਦਾਂ ਕੀਤਾ ਜਾਏ, ਕੀ ਸੰਬੰਧ ਬਣੇ।
ਹਾਂਜੀ
ਕਾਫੀ ਅ, ਦਰਸ਼ਕਾਂ ਨੇ ਤੁਹਾਡੇ ਨਾਲ ਵੀ ਰਾਬਤਾ ਕਾਇਮ ਕੀਤਾ ਇਸੇ ਬਾਬਤ, ਇਸੇ ਲੜੀ ਦੇ ਤਹਿਤ।
ਹਾਂਜੀ
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦੋ ਜਾਂ ਢਾਈ ਵੀਕ ਦੇ ਬਾਅਦ ਜਿਹੜਾ ਬੈਂਕ ਹੈ ਉਹ ਕੁਝ ਇੰਟਰਸਟ ਰੇਟ ਘਟੂਗਾ ਤੇ ਲੋਕਾਂ ਦੇ ਚਿਹਰੇ ਤੇ ਮੇਰੇ ਖਿਆਲ ਖਿੜੀ ਵੀ ਦਿਖੇਗੀ, ਚਲੋ ਸਟ੍ਰੈਸ ਘਟ ਗਿਆ, ਕਿਉਂ ਕਰਕੇ ਜਿੱਥੇ ਆਪਾਂ ਤੀਹ ਘੰਟੇ ਕੰਮ ਕਰ ਰਹੇ ਸੀ ਈਜ਼ੀਲੀ, ਉਹ ਸਾਨੂੰ ਚਾਲੀ ਜਾਂ ਪੰਤਾਲੀ ਘੰਟੇ ਕੰਮ ਕਰਨਾ ਪੈ ਰਿਹਾ ਵੀ ਯਾਰ ਮੋਰਗੇਜ ਸਾਡੀ ਜ਼ਿਆਦਾ।
ਹਾਂਜੀ ਡੈਫੀਨਿਟਲੀ। ਹਾਂਜੀ ਹਾਂਜੀ
ਕਈਆਂ ਨੇ ਅ, ਮੈਂ ਕਹਿ ਸਕਦਾ ਕਿ ਵੱਡਾ ਪੰਗਾ ਲਿਆ ਕਿ ਯਾਰ ਅੱਠ ਲੱਖ ਦਾ ਘਰ ਦੀ ਬਜਾਏ ਉਹਨਾਂ ਨੇ ਸਵਾ ਮਿਲੀਅਨ ਦਾ, ਮਿਲੀਅਨ ਦਾ ਘਰ ਲੈ ਲਿਆ, ਫਿਰ ਉਹਨਾਂ ਵਿਚਾਰਿਆਂ ਦੀ ਜਿਹੜੀ ਮੋਰਗੇਜ ਹੈ ਉਹ ਡੈਫੀਨਿਟ ਵੱਧ ਗਈ।
ਹਾਂਜੀ ਹਾਂਜੀ ਹਾਂਜੀ
ਪਰ ਇਕਿਊਟੀ ਸਟਿਲ ਹੈਗੀ, ਕਈਆਂ ਨੂੰ ਇਕਿਊਟੀ ਯੂਜ਼ ਨਹੀਂ ਕਰਨੀ ਆ ਰਹੀ ਜੀ। ਮੇਨ ਤੁਸੀਂ ਜਿਵੇਂ ਦੱਸ ਰਹੇ ਸੀਗੇ, ਤੇ ਦੋ ਚੀਜ਼ਾਂ ਆ ਗਈਆਂ ਆਪਣੇ ਕੋਲ, ਇੱਕ ਤਾਂ ਇਕਿਊਟੀ ਤੁਹਾਡੇ ਕੋਲ ਪਈ ਹੈ ਤੇ ਦੂਜਾ ਤੁਸੀਂ ਕਰੋ ਕਿ ਬੈਂਕ ਹੁਣ ਤਕਰੀਬਨ ਦੋ ਜਾਂ ਢਾਈ ਹਫ਼ਤੇ ਬਾਅਦ ਨੀਚੇ ਜਾਏਗਾ, ਉਹਦੇ ਵੀ ਆਪਾਂ ਜਿਹੜਾ ਡਿਟੇਲ ਦੱਸੀਏ ਦਰਸ਼ਕਾਂ ਨੂੰ।
ਹਾਂਜੀ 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 ਜ਼ਰੂਰ। ਜਿਹੜਾ ਤੁਹਾਡਾ ਓਨਰ ਆਕਿਊਪਾਈਡ ਪ੍ਰਾਪਰਟੀ ਹੈ, ਉਹਦੀ ਜੋ ਵੀ ਇਸ ਟਾਈਮ ਦੀ ਵੈਲਿਊ ਹੈ, ਤੁਸੀਂ ਉਹਦਾ ਅੱਸੀ ਪਰਸੈਂਟ ਤੱਕ ਤੁਸੀਂ ਬੋਰੋ ਕਰ ਸਕਦੇ ਆ। ਫੋਰ ਐਗਜ਼ਾਮਪਲ, let's ਸੇ ਤੁਹਾਡਾ ਘਰ ਅੱਜ ਇੱਕ ਮਿਲੀਅਨ ਡਾਲਰ ਉਹਦੀ ਵੈਲਿਊ ਆ, ਤੁਹਾਡਾ ਜਿਹੜੀ ਮੋਰਗੇਜ ਆ ਉਹ ਸਿਰਫ ਛੇ ਲੱਖ ਡਾਲਰ ਬਚੀ ਹੋਈ ਆ।
ਜੀ
Because ਇਹ ਓਨਰ ਆਕਿਊਪਾਈਡ ਪ੍ਰਾਪਰਟੀ ਹੈ, ਬੈਂਕ ਤੁਹਾਨੂੰ ਅੱਠ ਲੱਖ ਤੱਕ ਦਾ ਲੋਨ ਦੇ ਸਕਦਾ ਉਹ ਮਿਲੀਅਨ ਡਾਲਰ ਪ੍ਰਾਪਰਟੀ ਦੇ ਅਗੇਂਸਟ, ਮਾਈਨਸ ਤੁਹਾਡਾ ਜਿਹੜਾ ਹੁਣ ਦਾ ਲੋਨ ਆ ਛੇ ਲੱਖ ਦਾ, ਤੇ ਉਹਦੇ ਵਿੱਚੋਂ ਤੁਸੀਂ ਦੋ ਲੱਖ ਡਾਲਰ ਤੁਹਾਨੂੰ ਹੋਰ ਅਵੇਲੇਬਲ ਆ, ਜਿਹਨੂੰ ਤੁਸੀਂ ਐਜ਼ ਅ ਡਿਪੋਜ਼ਿਟ ਯੂਜ਼ ਕਰ ਸਕਦੇ ਆ ਨੈਕਸਟ ਘਰ ਦੇ ਲੈਣ ਦੇ ਲਈ। ਜੇ ਤੁਸੀਂ ਹੁਣ ਅਗਲਾ ਛੇ ਲੱਖ ਦਾ ਘਰ ਲੈਣਾ, ਤੁਸੀਂ ਪੂਰਾ ਛੇ ਲੱਖ ਦਾ ਛੇ ਲੱਖ ਬੋਰੋ ਕਰ ਸਕਦੇ ਬੈਂਕ ਤੋਂ। ਲਾਈਕ ਬੇਸਿਕਲੀ ਤੁਸੀਂ ਆਪਣੀ ਜੇਬ ਚੋਂ ਕੋਈ ਡਿਪੋਜ਼ਿਟ ਨਹੀਂ ਪਾ ਰਹੇ, because ਦੋ ਲੱਖ ਡਾਲਰ ਤੁਹਾਡੇ ਆਪਣੇ ਘਰ ਦੇ ਵਿੱਚ ਪਿਆ ਆ ਇਕੁਇਟੀ ਵਾਈਜ਼।
ਜੀ।
ਤੇ that's one thing. ਹੁਣ ਜੇ ਤੁਸੀਂ ਆਪਾਂ ਗੱਲ ਕਰੀਏ ਇੰਟਰਸਟ ਰੇਟ ਦੀ, ਪਿਛਲੇ ਛੇ ਮਹੀਨਿਆਂ ਦੇ ਵਿੱਚ ਜਿਹੜੇ ਇੰਨੇ ਸਪੀਡ ਦੇ ਨਾਲ ਇੰਟਰਸਟ ਰੇਟ ਥੱਲੇ ਆਏ ਆ, ਜੇ ਤੁਸੀਂ ਵਾਪਸ ਜਾਓ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਇੱਕ ਐਵਰੇਜ ਜਿਹੜਾ ਵਨ ਈਅਰ ਦਾ ਰੇਟ ਸੀ ਸੱਤ ਪੁਆਇੰਟ ਦੋ ਨੌਂ, ਸੱਤ ਪੁਆਇੰਟ ਤਿੰਨ ਨੌਂ ਦੇ ਆਸ-ਪਾਸ ਚੱਲ ਰਿਹਾ ਸੀ, ਤੇ ਹੁਣ ਉਹ ਰੇਟ ਘਟ ਕੇ ਆ ਗਿਆ ਤਕਰੀਬਨ ਪੰਜ ਪੁਆਇੰਟ ਚਾਰ ਪੰਜ, ਪੰਜ ਪੁਆਇੰਟ ਚਾਰ ਨੌਂ ਅੱਜ ਦੀ ਡੇਟ ਦੇ ਵਿੱਚ।
ਥੱਲੇ ਆਏ ਜੀ। ਜੀ। ਜੀ।
ਤੇ ਹੁਣ ਇੱਕ ਪੁਆਇੰਟ ਅੱਠ ਪਰਸੈਂਟ ਦੇ ਆਸ-ਪਾਸ ਤੁਹਾਡਾ ਜਿਹੜਾ ਇੰਟਰਸਟ ਰੇਟ ਥੱਲੇ ਆ ਗਿਆ ਹੈ। ਉਹਦੇ ਨਾਲ ਫਰਕ ਕੀ ਪੈਂਦਾ? ਜੇ ਤੁਹਾਡੀ ਅੱਠ ਲੱਖ ਦੀ ਮੋਰਗੇਜ ਸੀਗੀ ਤੇ ਤੁਹਾਡੀ ਜਿਹੜੀ ਸਾਲ ਦੀ ਕਿਸ਼ਤ ਵਾ ਘੱਟੋ ਘੱਟ ਨਹੀਂ ਚੌਦਾਂ ਤੋਂ ਪੰਦਰਾਂ ਹਜ਼ਾਰ ਡਾਲਰ ਥੱਲੇ ਆ ਗਈ ਹੈ।
ਜੀ। ਥੱਲੇ ਆ ਗਈ ਜੀ। ਉਹ ਬੈਨੀਫਿਟ ਚ ਆ ਗਏ ਆਪਾਂ।
ਰਾਈਟ, ਤੇ ਉਹਦੇ ਨਾਲ ਬਹੁਤ ਜ਼ਿਆਦਾ ਬੈਨੀਫਿਟ ਹੈ ਤੁਹਾਨੂੰ।
ਜੀ।
ਤਾਂ ਤੁਸੀਂ ਇਹ ਦੇਖ ਲਓ ਕਿ ਬਾਰਾਂ ਤੇਰਾਂ ਸੌ ਡਾਲਰ ਮਹੀਨੇ ਦਾ ਤੁਹਾਨੂੰ ਬਚਣਾ ਸ਼ੁਰੂ ਹੋ ਗਿਆ।
ਬਸ ਠੀਕ ਹੈ ਜੀ।
ਹੁਣ ਤੁਹਾਡੇ ਕੋਲ ਦੋ ਆਪਸ਼ਨ ਆ ਉੱਥੇ, ਜਾਂ ਤਾਂ ਤੁਸੀਂ ਉਹ ਬਾਰਾਂ ਤੇਰਾਂ ਸੌ ਡਾਲਰ ਜਿਹੜੀ ਤੁਸੀਂ ਕਿਸ਼ਤ ਐਕਸਟਰਾ ਦੇ ਰਹੇ ਸੀਗੇ, ਉਸ ਕਿਸ਼ਤ ਨੂੰ ਇੱਦਾਂ ਹੀ ਰੱਖੋ, ਰਾਈਟ, ਘਟਾਓ ਨਾ, ਜੇ ਤੁਸੀਂ ਸਟਿਲ ਸੇਮ ਰੱਖੋ ਜੇ ਤੁਸੀਂ ਅਫੋਰਡ ਕਰ ਸਕਦੇ ਆ, ਠੀਕ ਹੈ।
ਜੀ। ਸਟਿਲ ਸਟਿਲ ਸੇਮ ਰੱਖੋ। ਜੀ।
ਤੇ ਉਹਦੇ ਨਾਲ ਕੀ ਹੋਣਾ, ਜਿਹੜੀ ਤੁਹਾਨੂੰ ਮੋਰਗੇਜ ਨੂੰ ਤੀਹ ਸਾਲ ਲੱਗਣੇ ਸੀਗੇ, ਉਹ ਪੰਦਰਾਂ ਵੀਹ ਸਾਲ 'ਚ ਖਤਮ ਹੋ ਜਾਣੀ ਹੈ ਜੇ ਤੁਸੀਂ ਨਹੀਂ ਘਟਾਉਂਦੇ ਉਹਨੂੰ।
ਜੀ ਬਿਲਕੁਲ। ਜੀ।
ਦੂਸਰੀ ਚੀਜ਼ ਇਹ ਹੈ ਕਿ ਕਿਉਂਕਿ ਉਹ ਇੰਟਰਸਟ ਰੇਟ ਥੱਲੇ ਆ ਗਿਆ ਤਾਂ ਬੈਂਕਸ ਨੇ ਹੁਣ ਕੀ ਕੀਤਾ ਹੈ, ਆਪਣੇ ਜਿਹੜੇ ਸਰਵਿਸਿੰਗ ਟੈਸਟ ਰੇਟ ਆ ਉਹ ਵੀ ਘਟਾਤੇ ਆ। ਹੁਣ ਜੇ ਤੁਸੀਂ ਬੈਂਕ ਦੇ ਕੋਲ ਅੱਜ ਤੋਂ ਤਿੰਨ ਤਿੰਨ ਚਾਰ ਮਹੀਨੇ ਪਹਿਲਾਂ ਗਏ ਹੋਣ, ਜੇ ਉਹਨਾਂ ਨੇ ਤੁਹਾਨੂੰ ਨਾ ਕਰਤੀ ਹੈ ਕਿ ਨਹੀਂ, ਤੁਸੀਂ ਇੰਨਾ ਕੀ ਅਫੋਰਡ ਕਰ ਸਕਦੇ, ਅੱਜ ਜੇ ਆਪਾਂ ਉਹਨਾਂ ਕੋਲ ਵਾਪਸ ਜਾਂਦੇ ਆ, ਦ ਚਾਂਸਸ ਆਰ ਕਿ ਜਿਹੜੀ ਤੁਹਾਡੀ ਬੋਰੋਇੰਗ ਕੈਪੈਸਿਟੀ ਆ ਪੰਜਾਹ ਹਜ਼ਾਰ ਤੋਂ ਲੱਖ ਦੇ ਵਿੱਚ ਵਿੱਚ ਉਹ ਵੱਧ ਚੁੱਕੀ ਹੈ ਆਲਰੇਡੀ, ਰਾਈਟ।
ਜੀ। ਜੀ। ਅੱਛਾ ਜੀ।
ਤੇ ਜੇ ਉਦੋਂ ਨਾ ਕਰਤੀ ਸੀ, that doesn't mean it's still a no.
ਜੀ।
ਤੇ ਬਾਕੀ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਵੇਸ ਹੁੰਦੇ ਆ ਕਿ ਜ਼ਰੂਰੀ ਨਹੀਂ ਕਿ ਸਿਰਫ ਇੱਕ ਬੈਂਕ ਕੋਲ ਹੀ ਜਾਣਾ ਤੁਸੀਂ।
ਜੀ।
You can split your lending into different banks, ਇੱਧਰ ਉੱਧਰ ਵੀ ਜਾ ਸਕਦੇ ਆ ਆਪਾਂ, ਜਾਂ ਇੱਕ ਬੈਂਕ ਦੇ ਨਾਲ ਹੀ ਕਰ ਸਕਦੇ ਆ। ਤੁਸੀਂ ਰੀਫਾਈਨੈਂਸ ਕਰ ਸਕਦੇ ਆ, ਤੁਸੀਂ ਲੋਨ ਦੀ ਟਰਮ ਸਟ੍ਰੈਚ ਕਰ ਸਕਦੇ ਆ ਤਾਂ ਕਿ ਤੁਹਾਡੀ ਜਿਹੜੀ ਅਫੋਰਡੇਬਿਲਟੀ ਵੱਧ ਜਾਏ।
ਮਤਲਬ ਰਸਤੇ ਹੈਗੇ।
ਬਹੁਤ ਰਸਤੇ ਆ, ਹਾਂਜੀ।
ਜੀ।
ਤੇ ਇਸ ਲਈ ਤੁਸੀਂ ਰਾਦਰ then directly bank ਕੋਲ ਜਾਣ ਦੀ ਬਜਾਏ talk to a mortgage broker.
ਜੀ ਜਾਂਗਰਾ ਸਾਹਿਬ, ਉੱਨੀ, ਵੀਹ ਜਾਂ ਇੱਕੀ ਦੀ ਗੱਲ ਕਰਦੇ ਹਾਂ, ਬਹੁਤ ਵੱਡਾ ਬੂਮ ਸੀ ਨਿਊਜ਼ੀਲੈਂਡ ਦੀ ਮਾਰਕੀਟ ਦੇ ਵਿੱਚ।
ਹਾਂਜੀ
ਘਰਾਂ ਦਾ ਪ੍ਰਾਈਸ ਜਿਹੜਾ ਸੀਗਾ ਬਹੁਤ ਅਪ ਸੀ, ਉਹ ਡੇ ਬਾਏ ਡੇ ਅਪ ਜਾਂਦਾ ਸੀ।
ਹਾਂਜੀ
ਔਰ ਖਾਸ ਕਰਕੇ ਜਿਹੜੀ ਸਾਡੀ ਇੰਡੀਅਨ ਕਮਿਊਨਿਟੀ ਹੈ, ਏਸ਼ੀਅਨਸ ਹੈ, ਉਹਨਾਂ ਦੇ ਮਨ 'ਚ ਇੱਕ ਰਹਿੰਦਾ ਸੀ ਕਿ ਆਪਾਂ ਕਾਰੋਬਾਰ ਨਾ ਲਈਏ, ਘਰ ਲਈਏ, ਕਿ ਪਹਿਲਾਂ ਘਰ ਲੈ ਲਈਏ।
ਹਾਂਜੀ
ਪਰ ਇੱਕ ਕਹਾਵਤ ਹੈ ਕਿ ਕਾਰੋਬਾਰ ਤੋਂ ਘਰ ਬਣਦਾ, ਪਰ ਨਿਊਜ਼ੀਲੈਂਡ ਦੇ ਵਿੱਚ ਕਹਾਵਤ ਇਹ ਬਣ ਗਈ ਕਿ ਪਹਿਲਾਂ ਆਪਾਂ ਘਰ ਲਈਏ, ਫਿਰ ਕਾਰੋਬਾਰ ਸੈੱਟ ਕਰਾਂਗੇ।
ਹਾਂਜੀ।
ਤੁਹਾਨੂੰ ਲੱਗਦਾ ਕਿ ਪੱਚੀ ਦੇ ਵਿੱਚ ਉਵੇਂ ਦਾ ਕੋਈ ਸਿਨੈਰੀਓ ਬੂਮ ਦੇਖਣ ਨੂੰ ਮਿਲੇਗਾ ਘਰਾਂ ਵਿੱਚ?
ਮੈਨੂੰ ਨਹੀਂ ਲੱਗਦਾ ਕਿ ਘਰਾਂ ਦੀ ਮਾਰਕੀਟ ਬਹੁਤ ਜ਼ਿਆਦਾ ਚੇਂਜ ਹੋ ਜਾਏਗੀ ਇੱਕਦਮ।
ਜੀ।
ਜਾਊਗੀ ਉੱਪਰ ਤਾਂ ਜਾਊਗੀ ਡੈਫੀਨਿਟਲੀ, will probably ਸੀ ਪੰਜ ਤੋਂ ਸੱਤ ਪਰਸੈਂਟ ਦਾ ਗੇਨ ਹੋਊਗਾ ਅਪ੍ਰੈਲ ਤੋਂ ਬਾਅਦ।
ਜੀ। ਜੀ।
ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਜਿੱਦਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਹੋਇਆ ਸੀ ਲੋਕਡਾਊਨ ਤੋਂ ਬਾਅਦ, ਇੰਨੀ ਤੇਜ਼ੀ ਨਾਲ ਨਹੀਂ ਜਾਣੀ ਮਾਰਕੀਟ ਉੱਪਰ।
ਜੀ।
It will be very stable ਜਿਹਾ ਮਾਰਕੀਟ ਰਹਿਣੀ ਹੈ ਅਗਲੇ ਦੋ ਤਿੰਨ ਸਾਲ।
ਜੀ। ਪਰ ਫਰਕ ਪਏਗਾ।
ਫਰਕ ਡੈਫੀਨਿਟਲੀ ਪਏਗਾ, ਤੁਹਾਡੀ ਇਕੁਇਟੀ ਵਧੇਗੀ, ਉੱਪਰ ਜਾਊਗੀ value, but then at the same time, being a businessman myself, ਤੇ ਮੈਨੂੰ ਇਹ ਹੁੰਦਾ ਕਿ ਰਾਦਰ then ਤੁਸੀਂ ਸਾਰਾ ਫੋਕਸ ਇੱਕ ਘਰ ਦੇ ਵਿੱਚ ਲਾਉਣ ਦੀ ਬਜਾਏ ਤੁਸੀਂ ਕੁਝ ਹੋਰ ਵੀ ਕਰ ਸਕਦੇ ਹੋ ਸਾਈਡ ਦੇ ਉੱਤੇ ਨਾ, ਕਿਉਂਕਿ mostly again conflict of interest ਵਾਲੀ ਗੱਲ ਆ ਜਾਂਦੀ ਹੈ।
ਜੀ ਜੀ ਜੀ
ਤੁਸੀਂ ਜਦੋਂ ਮੋਰਗੇਜ ਬ੍ਰੋਕਰਸ ਨਾਲ ਗੱਲ ਕਰਦੇ ਹੋ, ਓਬਵੀਅਸਲੀ ਉਹਨਾਂ ਨੇ ਕਹਿਣਾ ਪ੍ਰਾਪਰਟੀ ਲਓ, ਪ੍ਰਾਪਰਟੀ ਲਓ, ਸਾਰਾ ਕੁਝ ਪ੍ਰਾਪਰਟੀ ਹੀ ਹੈ ਨਾ।
ਜੀ
ਪਰ ਉਹ ਪ੍ਰਾਪਰਟੀ ਕਿਹੜੀ ਪ੍ਰਾਪਰਟੀ ਹੈ? ਤੁਸੀਂ ਆਪ ਰਹਿ ਰਹੇ ਹੋ ਉਹਦੇ ਵਿੱਚ ਪ੍ਰਾਪਰਟੀ ਹੈ ਕਿ ਉਹ ਇਨਵੈਸਟਮੈਂਟ ਪ੍ਰਾਪਰਟੀ ਹੈ?
ਜੀ ਜੀ ਜੀ
ਰਾਈਟ? ਕਿਉਂਕਿ ਕਿੱਥੇ ਇੱਕ ਬੰਦਾ ਤੁਹਾਡੇ ਕੋਈ ਹੋਰ ਕੋਈ ਤੁਹਾਡੀ ਮੋਰਗੇਜ ਲਾ ਰਿਹਾ, ਕਿੱਥੇ ਤੁਸੀਂ ਆਪ ਮਿਲੀਅਨ ਡੇਢ ਮਿਲੀਅਨ ਦਾ ਪੰਗਾ ਲੈ ਕੇ ਤੁਸੀਂ ਆਪ ਦੀ ਮੋਰਗੇਜ ਲਾਈ ਜਾਂਦੇ ਆ, ਨਾ ਤਾਂ ਤੁਸੀਂ ਉੱਤੇ ਕੋਈ ਟੈਕਸ ਕਲੇਮ ਕਰ ਸਕਦੇ ਆ, ਕੁਝ ਵੀ ਨਹੀਂ ਕਰ ਸਕਦੇ ਨਾ।
ਜੀ ਜੀ
ਤੇ ਇਸ ਲਈ ਜੇ ਤਾਂ ਤੁਸੀਂ ਅਫੋਰਡ ਕਰ ਸਕਦੇ ਹੋ, then go for owner occupied, ਪਰ ਐਟ the same time ਜਿੰਨੀ ਛੇਤੀ ਹੋ ਸਕੇ ਇੱਕ ਇਨਵੈਸਟਮੈਂਟ ਪ੍ਰਾਪਰਟੀ ਵੱਲ ਜਾਓ ਜਾਂ ਫਿਰ ਇੱਕ ਸਾਈਡ ਹਸਲ ਜ਼ਰੂਰ ਰੱਖੋ, ਕੋਈ ਬਿਜ਼ਨਸ ਸਟਾਰਟ ਕਰੋ ਜਾਂ ਕੁਝ ਵੀ, ਜਿੰਨਾ ਤੁਹਾਡੀ ਇਨਕਮ ਵਧੇ, ਤਾਂ ਕਿ ਤੁਹਾਡਾ ਜਿਹੜਾ ਕੈਸ਼ ਫਲੋ ਆ ਉਹ ਤੁਹਾਨੂੰ ਅਲਾਉ ਕਰੇਗਾ ਹੋਰ ਪ੍ਰਾਪਰਟੀਆਂ ਬਾਏ ਕਰਨ ਲਈ।
ਜੀ ਬਾਏ ਕਰਨ। ਅੱਛਾ ਜਾਂਗਰਾ ਸਾਹਿਬ, ਇੱਕ ਗੱਲ ਹੋਰ ਹੈ, ਕਾਫੀ ਕੇਸਿਸ ਸਾਡੇ ਕੋਲ ਆ ਰਹੇ ਹੈ ਤੇ ਜਿਹੜੇ ਉਹਨਾਂ ਦੇ ਹਮਸਫਰ ਨੇ ਉਹ ਫੁੱਲ ਟਾਈਮ ਜੌਬ ਕਰਦੇ ਨੇ ਹੈਲਥ ਸੈਕਟਰ ਦੇ ਵਿੱਚ, ਤੇ ਉਹਨਾਂ ਦੇ ਹਸਬੈਂਡ ਨੇ, ਕੋਈ ਪਰਿਵਾਰ ਛੋਟਾ ਹੈ ਤੇ ਉਹ ਪਾਰਟ ਟਾਈਮ ਜੌਬ ਕਰਦੇ ਨੇ, ਤਕਰੀਬਨ ਸੱਠ ਆਵਰਸ ਉਹ ਦੋਨੋਂ ਮੀਆਂ ਬੀਬੀ ਜੌਬ ਕਰਦੇ ਨੇ, ਪਰਿਵਾਰ ਛੋਟਾ ਹੈ ਜੀ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਉਹ ਅਗਰ ਰੈਂਟ ਵੀਕਲੀ ਦੇ ਰਹੇ ਆ, ਨਿਊਜ਼ੀਲੈਂਡ ਦੇ ਕਿਸੇ ਵੀ ਕੋਨੇ ਚਲੇ ਜਾਈਏ ਆਪਾਂ, ਤਿੰਨ ਬੈਡਰੂਮ ਟੂ ਬਾਥਰੂਮ, ਤਕਰੀਬਨ ਛੇ ਟੂ ਸੱਤ ਸੌ ਤੁਹਾਨੂੰ ਪੇ ਕਰਨਾ ਪੈਂਦਾ ਵੀਕਲੀ, ਈਜ਼ੀਲੀ ਕਹਿ ਰਹੇ ਹਾਂ ਆਪਾਂ ਛੇ ਤੋਂ ਸੱਤ ਸੌ ਡਾਲਰ।
ਈਜ਼ੀ ਈਜ਼ੀ ਹਾਂਜੀ
ਤੇ ਉਹਨਾਂ ਦਾ ਮਨ ਹੈਗਾ ਕਿ ਅਸੀਂ ਘਰ ਬਾਏ ਕਰੀਏ, ਬਟ ਉਹਨਾਂ ਦੇ ਇੰਟਿਊਸ਼ਨ ਇਹ ਆ ਰਿਹਾ ਕਿ ਅਸੀਂ ਸੱਠ ਆਵਰ ਜੌਬ ਕਰ ਰਹੇ ਹਾਂ, ਅੱਸੀ ਆਵਰ ਨਹੀਂ ਕਰ ਰਹੇ।
ਹਾਂਜੀ।
ਉਹਨਾਂ ਦੇ ਲਈ ਕੀ ਆਪਾਂ ਕਰ ਸਕਦੇ ਹਾਂ?
ਡੈਫੀਨਿਟਲੀ ਤੁਹਾਨੂੰ ਜ਼ਰੂਰੀ ਨਹੀਂ ਹੈ ਕਿ ਤੁਸੀਂ ਮਿਲੀਅਨ ਡਾਲਰ ਵਾਲਾ ਹੀ ਕਰ ਲੈਣਾ, ਕਿਉਂਕਿ ਜੇ ਤੁਸੀਂ ਅੱਜ ਦੀ ਐਬਸੋਲੂਟਲੀ, ਜੇ ਤੁਸੀਂ ਹੁਣ ਦੀ ਮਾਰਕੀਟ ਦੇਖੋ, ਤੁਸੀਂ ਡੈਫੀਨਿਟਲੀ ਮਾਰਕੀਟ ਉੱਪਰ ਹੀ ਜਾਏਗੀ, ਹੁਣ ਮੈਨੂੰ ਨਹੀਂ ਲੱਗਦਾ ਇਸ ਤੋਂ ਥੱਲੇ ਜਾ ਸਕਦੀ ਹੈ।
ਜੀ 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 ਸਟਾਰਟਿੰਗ ਕਿੱਥੋਂ ਕਰ ਸਕਦੇ ਹੋ? ਜੀ।
ਅ, ਜੇ ਤੁਸੀਂ for example rather than million ਵਾਲਾ ਘਰ, ਜੇ ਤੁਸੀਂ ਸਮਝ ਲਓ ਛੇ ਲੱਖ ਵਾਲਾ ਵੀ ਲੈ ਲਿਆ ਅੱਜ ਦੀ ਡੇਟ ਦੇ ਵਿੱਚ, ਤੁਸੀਂ ਜੇ ਉਹ ਪ੍ਰਾਪਰਟੀ ਲੈ ਲੈਂਦੇ ਆ, ਰਾਦਰ ਦੈਨ ਕਿਸੇ ਹੋਰ ਦੀ ਮੋਰਗੇਜ ਪੇ ਕਰਨੇ ਨਾਲੋਂ ਤੁਸੀਂ ਆਪਣੀ ਮੋਰਗੇਜ ਪੇ ਕਰ ਰਹੇ ਹੋ, ਠੀਕ ਹੈ।
ਜੀ ਪੇ ਕਰੋ।
ਤੁਸੀਂ ਠੀਕ ਹੈ ਉੱਥੇ ਰੈਂਟ ਤੁਸੀਂ ਛੇ ਸੌ ਦਿੰਦੇ ਸੀਗੇ, ਇੱਧਰ ਤੁਹਾਡਾ ਸੱਤ ਸੌ ਤੋਂ ਸੱਤ ਸੌ ਡਾਲਰ ਆ ਜਾਣੇ। ਸੌ ਡਾਲਰ ਜੇ ਤੁਸੀਂ ਐਕਸਟਰਾ ਅਫੋਰਡ ਕਰ ਸਕਦੇ ਆ, ਡੇਢ ਸੌ ਡਾਲਰ ਐਕਸਟਰਾ ਅਫੋਰਡ ਕਰ ਸਕਦੇ ਆ, ਯੈਸ, ਰੇਟਸ ਇੰਸ਼ੋਰੈਂਸਸ ਵਗੈਰਾ ਵੀ ਹੋਊਗੇ ਔਨ ਟੌਪ, ਪਰ ਤੁਹਾਡੇ ਕੋਲ ਫਲੈਕਸੀਬਿਲਿਟੀ ਇਹ ਆ ਜਾਂਦੀ ਹੈ ਕਿ ਜੇ ਤੁਸੀਂ ਤਿੰਨ ਬੈਡਰੂਮ ਦਾ ਘਰ ਲਿੱਤਾ, ਤੁਹਾਡੇ ਕੋਲ ਇੱਕ ਸਪੇਅਰ ਰੂਮ ਪਿਆ, ਮੇਬੀ ਇੱਕ ਫਲੈਟਮੇਟ ਰੱਖ ਲਓ ਆਪਣੇ ਨਾਲ, ਠੀਕ ਹੈ।
ਜੀ ਜੀ ਜੀ
ਉਹ ਅਗੇਨ ਤੁਹਾਨੂੰ ਕਿਤੇ ਨਾ ਕਿਤੇ ਤਾਂ ਕੰਪਰੋਮਾਈਜ਼ ਕਰਨਾ ਪਏਗਾ ਨਾ, ਤੇ ਉਹ ਜੇ ਜੇ ਤੁਹਾਨੂੰ ਫਲੈਟਮੇਟ ਦੋ ਸੌ ਢਾਈ ਸੌ ਡਾਲਰ ਵੀਕ ਦਾ ਦੇ ਰਿਹਾ ਹੈ, ਤਾਂ ਇੱਕ a third of mortgage is covered by them, ਠੀਕ ਹੈ।
ਹਾਂਜੀ, ਉਹ ਤੁਹਾਡੀ ਹੈਲਪ ਹੋ ਜਾਏਗੀ। ਜੀ।
ਤੁਹਾਡਾ
ਉਹ ਜਿਹੜਾ ਵੀਹ ਆਵਰ ਤੁਸੀਂ ਜੌਬ ਨਹੀਂ ਕਰ ਪਾ ਰਹੇ, ਉਹ ਤੁਹਾਡੀ ਹੈਲਪ ਘਰ 'ਚ ਹੋਗੀ।
ਪ੍ਰੀਟੀ ਮੱਚ ਉਹ ਇੱਕ ਫਲੈਟਮੇਟ ਤੁਹਾਡੇ ਉਹ ਕਵਰ ਕਰ ਲਿਆ ਜੇ ਉਹ ਹੋ ਜਾਂਦਾ ਤੁਹਾਡੇ ਕੋਲ।
ਜੀ, good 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 to know ਜੀ।
ਹੁਣ ਤੁਸੀਂ ਉਹ ਛੇ ਲੱਖ ਵਾਲਾ ਘਰ ਅੱਜ ਲੈ ਲਿਆ ਤੇ ਅੱਜ ਤੋਂ ਦੋ ਸਾਲ ਬਾਅਦ ਜੇ ਉਹ ਉਹਦੀ ਵੈਲਿਊ ਸਮਝ ਲਓ ਦਸ ਪਰਸੈਂਟ ਨਾਲ ਵੀ ਵੱਧ ਜਾਂਦਾ, ਤੁਸੀਂ ਸੱਠ ਹਜ਼ਾਰ ਡਾਲਰ ਬਣਾ ਲਿਆ ਉਹਦੇ ਵਿੱਚੋਂ, ਰਾਈਟ?
ਜੀ ਜੀ ਜੀ
ਜੇ ਤੁਸੀਂ ਕੁਝ ਵੀ ਨਹੀਂ ਕਰਦੇ, then obviously ਉਹੀ ਘਰ ਤੁਹਾਨੂੰ ਛੇ ਲੱਖ ਵਾਲਾ ਦੋ ਸਾਲ ਬਾਅਦ ਤੁਹਾਨੂੰ ਸਾਢੇ ਛੇ ਸੱਤ ਲੱਖ ਦਾ ਮਿਲੂਗਾ।
ਜੀ
ਤੇ ਤੁਸੀਂ ਇੱਕ ਤਾਂ ਨਾ ਤਾਂ ਤੁਹਾਡੇ ਕੋਲ ਪੈਸਾ ਜੁੜਿਆ ਕਿਉਂਕਿ ਤੁਸੀਂ ਰੈਂਟੇ ਲਾਈ ਗਏ, ਹਨਾ, ਤੇ ਨਾ ਹੀ ਤੁਹਾਡੇ ਕੋਲ ਕੋਈ ਇਕੁਇਟੀ ਬਣੀ ਹੈ।
ਜੀ। ਜੀ।
ਤੇ ਉਹਦੀ ਬਜਾਏ ਤੁਸੀਂ ਜੋ ਅੱਜ ਲੈ ਸਕਦੇ ਆ, ਲੈ ਲਓ।
ਲੋ ਜੀ ਦੋਸਤੋ, ਜਾਂਗਰਾ ਸਾਹਿਬ ਨੇ ਬੜੀ ਪਿਆਰੀ ਜੀ ਸਾਨੂੰ ਗੱਲ ਦੱਸੀ ਹੈ, ਜਿਹੜੇ ਮੀਆਂ ਬੀਬੀ ਤਕਰੀਬਨ ਦੋਨੋਂ ਰਲ ਕੇ ਪੰਜਾਹ ਤੋਂ ਸੱਠ ਘੰਟੇ ਕੰਮ ਕਰਦੇ ਨੇ, ਪਰਿਵਾਰ ਵੀ ਉਹਨਾਂ ਨੇ ਪਾਲਣਾ, ਪਰ ਉਹਨਾਂ ਲਈ ਆਪਸ਼ਨ ਬੜੀ ਵਧੀਆ ਕਿ ਤੁਸੀਂ ਇੱਕ ਫਲੈਟਮੇਟ ਰੱਖੋ, ਇੱਕ ਕਿਰਾਏ ਤੇ ਲੜਕਾ ਜਾਂ ਲੜਕੀ ਰੱਖੋ ਤੇ ਉਸ ਤੋਂ ਬਾਅਦ ਤੁਸੀਂ ਕੋਈ ਛੋਟੇ ਯੂਨਿਟ ਜਾਂ ਛੋਟੀ ਜਗ੍ਹਾ ਤੇ ਜਾਓ ਤਾਂ ਕਿ ਤੁਹਾਡੀ ਸਟਾਰਟਿੰਗ ਹੋ ਜਾਏ। ਜੇ ਤੁਸੀਂ ਸੋਚ ਰਹੇ ਹੋ ਕਿ ਮੇਰੇ ਕੋਲ ਇੰਨੀ ਅਮਾਉਂਟ ਨਹੀਂ ਹੈ, ਦਸ, ਪੰਦਰਾਂ ਜਾਂ ਵੀਹ ਪਰਸੈਂਟ ਨਹੀਂ ਹੈ ਨਵਾਂ ਘਰ ਬਾਏ ਕਰਨ ਦੇ ਲਈ, ਬਟ ਇਹਨਾਂ ਨੇ ਬਹੁਤ ਅੱਛੀ ਤੁਹਾਨੂੰ ਐਡਵਾਈਸ ਦਿੱਤੀ ਹੈ ਕਿ ਤੁਸੀਂ ਸਟਾਰਟਿੰਗ ਆਪਣੀ ਕਰ ਸਕਦੇ ਹੋ।
ਹਾਂਜੀ,
ਕੁਝ ਟਾਈਮ ਦੇ ਬਾਅਦ ਲਾਈਫ ਦੇ ਵਿੱਚ ਚੇਂਜਸ ਆਉਂਦੀਆਂ ਕਿ ਕੱਲ ਨੂੰ ਤੁਹਾਡਾ ਸਿਨੈਰੀਓ ਕੁਝ ਹੋਰ ਹੋ ਜਾਂਦਾ ਹੈ।
ਡੈਫੀਨਿਟਲੀ। ਹਾਂਜੀ,
ਇੱਕ ਜਾਂਗਰਾ ਸਾਹਿਬ ਹੋਰ ਸੀ, loan market ਇਕੱਲੇ ਘਰਾਂ ਤੇ ਕਮਰਸ਼ੀਅਲ ਦੇ ਵਿੱਚ ਹੀ ਕੰਮ ਕਰ ਰਿਹਾ ਕਿ ਕਾਰਾਂ, ਟਰੱਕਾਂ, ਜਿਹੜੀਆਂ ਗੱਡੀਆਂ, ਉਹਨਾਂ ਦੇ ਵਿੱਚ ਵੀ ਕੰਮ ਕਰ ਰਿਹਾ? ਉਹ ਵੀ ਦੱਸੋ ਪਲੀਜ਼।
ਅਸੀਂ ਤਕਰੀਬਨ ਹਰ ਤਰ੍ਹਾਂ ਦਾ ਹੀ ਫਾਈਨੈਂਸ ਕਰਦੇ ਹਾਂ, ਕਮਰਸ਼ੀਅਲ ਤੋਂ ਲੈ ਕੇ ਐਸੈਟ ਫਾਈਨੈਂਸ।
ਜੀ
ਜੇ ਤੁਹਾਨੂੰ ਕੋਈ ਬਹੁਤ ਸਾਰੇ ਸਾਨੂੰ ਕਲਾਇੰਟਸ ਦੇ ਫੋਨ ਆਉਂਦੇ ਕਿ ਨਹੀਂ, ਮੈਂ ਸੈਲਫ ਇੰਪਲੋਇਡ ਬਣਨਾ, ਮੈਨੂੰ ਮਸ਼ੀਨਰੀ ਬਾਏ ਕਰਨੀ ਆ, ਅਸੀਂ ਕੋਈ ਵੱਡੇ ਹੈਵੀ ਇਕਵਿਪਮੈਂਟਸ ਬਾਏ ਕਰਨੇ ਜਾਂ ਟਰੱਕ ਲੈਣਾ ਕਿਸੇ ਨੇ, ਇੱਦਾਂ ਦੀ ਚੀਜ਼ਾਂ, ਉਹ ਸਾਰੇ ਅਸੀਂ ਸਾਡੀ ਇਨ ਹਾਊਸ ਟੀਮ ਆ ਜਿਹੜੀ ਸਾਰੀ ਲੁੱਕ ਆਫਟਰ ਕਰਦੀ ਹੈ।
ਜੀ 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 ਜਾਂਗਰਾ ਸਾਹਿਬ, ਇੱਕ ਵਾਰੀ ਆਪਣਾ address, phone number please, email, ਸਾਰਾ ਕੁਝ ਸਾਡੇ ਦਰਸ਼ਕਾਂ ਨੂੰ ਆਪਣੇ ਮੂੰਹ ਤੋਂ ਦੱਸ ਦਿਓ ਜੀ ਪਲੀਜ਼।
ਹਾਂਜੀ, ਸਾਡਾ ਆਫਿਸ ਦਾ ਐਡਰੈਸ ਹੈ ਜੀ ਪੰਜਾਹ ਕੈਵੈਂਡਿਸ਼ ਡਰਾਈਵ, ਮਨੂਕਾਓ, ਦ ਵੇਅਰਹਾਊਸ ਦੇ ਬਿਲਕੁਲ ਨਾਲ ਹੈ। ਤੇ ਸਾਡਾ ਫੋਨ ਨੰਬਰ ਹੈਗਾ ਜੀ ਜ਼ੀਰੋ ਦੋ ਇੱਕ ਦੋ ਤਿੰਨ ਛੇ ਛੇ ਸੱਤ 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 ਤੇ ਮੇਰੀ ਈਮੇਲ ਐਡਰੈਸ sanjeev dot jangra at loanmarket dot co dot N Z।
ਤੇ ਦੋਸਤੋ, ਸਾਰਾ ਕੁਝ ਸਕਰੀਨ ਤੇ ਹੈ। Loan market ਦਾ ਜਿੰਨਾ ਵੀ ਸਟੇਟਸ ਹੈ, ਉਹ ਸਾਰਾ ਕੁਝ ਤੁਸੀਂ ਈਮੇਲ, ਫੋਨ ਨੰਬਰ ਤੇ ਇਹਨਾਂ ਦਾ ਐਡਰੈਸ ਦੇਖ ਪਾ ਰਹੇ ਹੋ। ਬੜੇ ਈਜ਼ੀਲੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਿ ਕਿ ਫੋਨ ਕਰਨ ਦੀ, ਈਮੇਲ ਕਰਨ ਦੀ ਕੋਈ ਵੀ ਜਿਹੜੀ ਫੀਸ ਉਹ loan market ਜਾਂ loan market ਦਾ ਕੋਈ ਵੀ ਮੈਂਬਰ ਨਹੀਂ ਲੈਂਦਾ ਜੀ।
ਹਾਂਜੀ, ਡੈਫੀਨਿਟਲੀ ਅਸੀਂ ਕੋਈ ਤੁਹਾਨੂੰ ਫੀਸ ਨਹੀਂ ਚਾਰਜ ਕਰਦੇ ਅਨਲੈਸ ਤੁਹਾਨੂੰ ਕੋਈ ਤੁਹਾਡੀ ਜਿਹੜੀ ਸਿਚੁਏਸ਼ਨ ਆ ਉਹ ਕੰਪਲਿਕੇਟਿਡ ਹੋਵੇ, ਜਿੱਥੇ ਮੈਨੂੰ ਪਤਾ ਕਿ ਅਸੀਂ ਜਿਹੜੇ ਲੈਂਡਰ ਕੋਲ ਤੁਹਾਨੂੰ ਲੈ ਕੇ ਜਾ ਰਹੇ ਹਾਂ, ਜੇ ਉਹ ਸਾਨੂੰ ਨਹੀਂ ਪੇ ਕਰੇਗਾ, then we will discuss the fee up front, ਪਰ ਯੂਜੂਅਲੀ ਅਸੀਂ ਤੁਹਾਨੂੰ ਨਹੀਂ, ਬਹੁਤ ਰੇਅਰਲੀ ਹੁੰਦਾ ਜੀ।
ਜੀ ਜੀ ਕੁਝ ਕੁਝ ਕੇਸਾਂ 'ਚ ਹੋਏਗਾ ਉਹ, ਬਹੁਤ ਰੇਅਰ ਕੇਸਾਂ 'ਚ।
ਹਾਂਜੀ
ਮੈਂ ਕਿਹਾ ਸੌ ਦੇ ਵਿੱਚ ਦੋ ਜਾਂ ਚਾਰ ਕੇਸ ਤੁਹਾਡੇ ਕੋਲ ਇੱਦਾਂ ਦੇ ਹੋਣਗੇ ਕਿ ਬੜਾ ਕੰਪਲਿਕੇਟਡ ਹੋ ਗਿਆ, ਇਹਨੂੰ ਸੌਰਟ ਆਊਟ ਕਰਨੇ ਤੇ ਤੁਹਾਨੂੰ ਟਾਈਮ ਥੋੜਾ ਵੱਧ ਲੱਗ ਸਕਦਾ,
ਹਾਂਜੀ ਹਾਂਜੀ, ਫਿਰ ਤੁਹਾਨੂੰ ਪਤਾ ਕਿ ਉਹ ਵੈਸੇ ਕੰਪਲਿਕੇਟਿਡ ਅਸੀਂ ਕਦੀ ਤੁਹਾਨੂੰ ਚਾਰਜ ਨਹੀਂ ਕਰਾਂਗੇ ਐਜ਼ ਲੌਂਗ ਐਜ਼ ਸਾਨੂੰ ਲੈਂਡਰ ਪੇ ਕਰ ਰਿਹਾ, ਅਦਰਵਾਈਜ਼ ਸਾਡੀ ਕੋਈ ਫੀਸ ਨਹੀਂ।
ਪਰ ਅਦਰਵਾਈਜ਼ ਕੋਈ ਫੀਸ ਨਹੀਂ ਹੈ। ਜੀ ਦੋਸਤੋ, ਤੁਸੀਂ ਪਹਿਲੀ ਵੀਡੀਓ ਨੂੰ ਵੀ ਬੜਾ ਪਿਆਰ ਦਿੱਤਾ ਸੀ ਤੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਨੇਸ਼ਨ ਵਾਈਡ ਕੋਈ ਵੀ ਤੁਹਾਨੂੰ ਘਰ ਜਾਂ ਕਮਰਸ਼ੀਅਲ ਜਾਂ ਟਰੱਕ, ਕਾਰ, ਕਿਸੇ ਵੀ ਤਰੀਕੇ ਲੋਨ ਦੀ ਜ਼ਰੂਰਤ ਹੈ ਤਾਂ ਤੁਸੀਂ loan market ਦੇ ਸੰਜੀਵ ਜਾਂਗਰਾ ਸਾਹਿਬ ਜਾਂ ਇਹਨਾਂ ਦੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਭਾਜੀ ਤੁਹਾਡਾ ਧੰਨਵਾਦ ਜੀ।
Thank you ਜੀ।
Thank you.